ਹਾਂਜੀ, ਅੱਜ ਗੱਲਬਾਤ ਕਰਾਂਗੇ ਬ੍ਰਹਮੀ ਬੂਟੀ ਬਾਰੇ। ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਦੇ ਪੱਤੇ ਕਚਨਾਰ ਦੇ ਪੱਤਿਆਂ ਵਰਗੇ ਹੁੰਦੇ ਆ, ਜਿਹੜੀ ਖਾਣ 'ਚ ਖੱਟੀ ਮਿੱਠੀ ਹੁੰਦੀ ਹੈ। ਆਹ ਦੂਸਰੀ ਆ, ਇਹ ਖਾਣ 'ਚ ਮਿੱਠੀ ਹੁੰਦੀ ਹੈ। ਇਹਦੇ ਸਫੈਦ ਰੰਗ ਦੇ ਨਿੱਕੇ ਨਿੱਕੇ ਫੁੱਲ ਹੁੰਦੇ ਆ। ਇਹ ਸਾਡੇ ਨਰਵਸ ਸਿਸਟਮ ਨੂੰ ਮਜ਼ਬੂਤ ਕਰਦੀ ਹੈ। ਇਹ ਸਾਡੀ ਯਾਦਾਸ਼ਤ ਵਧਾਉਂਦੀ ਹੈ। ਬ੍ਰਹਮੀ ਦੇ ਪੱਤੇ ਖਾਣ ਨਾਲ ਮਾਨਸਿਕ ਥਕਾਵਟ ਵੀ ਦੂਰ ਹੁੰਦੀ ਹੈ। ਜੇ ਨੀਂਦ ਘੱਟ ਆਉਂਦੀ ਹੋਵੇ, ਇਸ ਦੇ ਪੱਤਿਆਂ ਦਾ ਰਸ ਪੀਣ ਨਾਲ ਨੀਂਦ ਦੀ ਸਮੱਸਿਆ ਹੱਲ ਹੋ ਜਾਂਦੀ ਹੈ। ਮਿਰਗੀ ਦੇ ਦੌਰੇ ਨੂੰ ਵੀ ਠੀਕ ਕਰਦੀ ਹੈ ਇਹ। ਸਰਦੀਆਂ ਵਿੱਚ ਅਚਨਚੇਤ ਜ਼ੁਕਾਮ, ਖਾਂਸੀ ਲੱਗ ਜਾਵੇ, ਇਸ ਦਾ ਛਾਵੇਂ ਸੁਕਾ ਕੇ ਪੱਤਿਆਂ ਦਾ ਪਾਊਡਰ ਬਣਾ ਲਿਆ ਜਾਵੇ ਤੇ ਉਸ ਦਾ ਅੱਧਾ ਅੱਧਾ ਚਮਚਾ ਸਵੇਰੇ ਸ਼ਾਮ ਲਵੇ ਤੇ ਬਿਮਾਰੀ ਠੀਕ ਹੋ ਜਾਂਦੀ ਹੈ। ਇਹ ਸਾਡੇ Brain ਦਿਮਾਗ ਨੂੰ ਕਈ ਬਿਮਾਰੀਆਂ ਤੋਂ ਬਚਾਉਂਦੀ ਹੈ। ਕਮਜ਼ੋਰ Brain ਦਿਮਾਗ ਨੂੰ ਮਜ਼ਬੂਤ ਕਰਦੀ ਹੈ। ਇਹਦੇ ਪੂਰੇ ਬੂਟੇ ਨੂੰ ਜੜ੍ਹ ਤੋਂ ਪੱਟ ਕੇ ਛਾਵੇਂ ਸੁਕਾ ਕੇ ਪਾਊਡਰ ਬਣਾ ਲਿਆ ਜਾਵੇ, ਅੱਧਾ ਅੱਧਾ ਚਮਚ।